ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰੀਕੇ ਨਾਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਸੀਂ ਆਪਣੇ ਬਲਾਕ ਤਰਸਿੱਕਾ ਨੂੰ ਬਚਾਉਣ ਲਈ ਜਿਹੜਾ ਉਹ ਇੱਕ ਮਿਸ਼ਨ ਸ਼ੁਰੂ ਕੀਤਾ ਵਾ। ਇਸ ਮਿਸ਼ਨ ਦੇ ਵਿੱਚ ਸਾਡੀ ਜਿਹੜੀ ਟੀਮ ਆ, ਜਿਹੜੀ ਬਲਾਕ ਬਚਾਓ ਮੋਰਚਾ ਦੀ ਟੀਮ ਹੈ ਜਿਹੜੀ, ਉਹਦੇ ਵੱਲੋਂ ਪੜਾਅਵਾਰ ਵੱਖ-ਵੱਖ ਪ੍ਰੋਗਰਾਮ ਜਿਹੜੇ ਆ ਉਹ ਉਲੀਕੇ ਗਏ ਸੀ ਤੇ ਇੱਕ ਪ੍ਰੋਗਰਾਮ ਜਿਹੜਾ ਬਾਰਾਂ ਤਰੀਕ ਦਾ, ਯਾਨੀ ਕਿ ਆਉਣ ਵਾਲੇ ਕੱਲ੍ਹ ਨੂੰ ਜਿਹੜਾ ਪ੍ਰੋਗਰਾਮ ਜਿਹੜਾ ਵਾ ਉਹ ਉਲੀਕਿਆ ਗਿਆ ਸੀ ਟਰੈਕਟਰ ਮਾਰਚ ਦਾ। ਸੋ ਇਹ ਮਾਰਚ ਜਿਹੜਾ ਵਾ ਬਲਾਕ ਤਰਸਿੱਕਾ ਤੋਂ ਜਿਹੜਾ ਪਿੰਡ ਤਰਸਿੱਕਾ ਤੋਂ ਜਿਹੜਾ ਉਹ ਸ਼ੁਰੂ ਹੋਏਗਾ, ਜੋ ਕਿ ਵੱਖ-ਵੱਖ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਪੜਾਅਵਾਰ ਜਿਹੜਾ ਵਾ ਉਹ ਮਹਿਤਾ ਚੌਂਕ ਦੇ ਵਿੱਚ ਜਿਹੜਾ ਉਹਦੀ ਸਮਾਪਤੀ ਜਿਹੜੀ ਉਹ ਹੋਵੇਗੀ। ਇਹਦੇ ਵਿੱਚ ਤੁਹਾਡੇ ਨਾਲ ਸਾਰਿਆਂ ਨਾਲ ਰੋਡ ਮੈਪ ਜ਼ਰੂਰ ਸਾਂਝਾ ਕਰਨਾ ਚਾਹੁੰਦੇ ਹਾਂ ਟੀਮ ਦੇ ਵੱਲੋਂ ਕਿ ਇਹ ਰੋਡ ਮੈਪ ਜਿਹੜਾ ਵਾ ਇਹ ਹੋਏਗਾ ਤਰਸਿੱਕਾ ਤੋਂ ਇਹ ਸ਼ੁਰੂ ਹੋਏਗਾ। ਟਾਈਮ ਕੀ ਰੱਖਿਆ? ਅੱਠ ਵਜੇ ਦੇ ਸਵੇਰੇ ਜਿਹੜਾ ਵਾ ਤਰਸਿੱਕਾ ਤੋਂ ਜਿਹੜਾ ਵਾ ਉਹ ਟਰੈਕਟਰ ਮਾਰਚ ਜਿਹੜਾ ਸ਼ੁਰੂ ਹੋਏਗਾ। ਉਸ ਤੋਂ ਬਾਅਦ ਜੱਬੋਵਾਲ, ਰਾਏਪੁਰ, ਸਰਜਾ, ਬੇਰੀਆਣਾ, ਡੇਰੀਵਾਲ, ਭੱਟੇ ਭੱਟੀਕੇ, ਸੈਦਪੁਰ, ਮਹਿਸਮਪੁਰ, ਜਲਾਲ, ਕੁਹਾਟਵਿੰਡ, ਮਹਿਤਾ ਤੇ ਮਹਿਤਾ ਚੌਂਕ ਆਣ ਕੇ ਪੁੱਜ ਕੇ ਉੱਥੇ ਜਿਹੜਾ ਵਾ ਸਰਕਾਰ ਦਾ ਜਿਹੜਾ ਉਹ ਪੁਤਲਾ ਫੂਕਿਆ ਜਾਏਗਾ, ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾਏਗਾ। ਉਹਦੇ ਤੋਂ ਅਲੱਗ ਸਾਡੇ ਕੈਬਨਿਟ ਦੇ ਵਜ਼ੀਰ ਸਰਦਾਰ ਹਰਭਜਨ ਸਿੰਘ ਈਟੀਓ, ਇਹਨਾਂ ਦਾ ਵੀ ਨਾਲ ਦੇ ਨਾਲ ਜਿਹੜਾ ਉਹ ਪੁਤਲਾ ਫੂਕਿਆ ਜਾਏਗਾ। ਇਹ ਪੁਤਲੇ ਫੂਕਣ ਦਾ ਸਿਲਸਿਲਾ ਜਿਹੜਾ ਸਾਨੂੰ ਕਰਨਾ ਕਿਉਂ ਪਿਆ? ਕਿਉਂਕਿ ਕਾਫੀ ਲੰਮੇ ਸਮੇਂ ਤੋਂ ਸਾਡੇ ਜਿਹੜੇ ਇੰਟਰਨਲ ਸੋਰਸ ਜਿਹੜੇ ਆ ਉਹਨਾਂ ਦੇ ਵੱਲੋਂ ਲਗਾਤਾਰ ਇਹ ਬੱਜਰ ਗਲਤੀ ਕਰਨ ਤੋਂ ਪਹਿਲਾਂ ਹੀ ਅਸੀਂ ਅਲਰਟ ਕਰਦੇ ਰਹੇ ਹਾਂ ਸਰਕਾਰ ਨੂੰ ਕਿ ਆਹ ਵਾਲਾ ਕੰਮ ਜਿਹੜਾ ਹੋਣ ਜਾ ਰਿਹਾ ਇਹ ਨਹੀਂ ਹੋਣਾ ਚਾਹੀਦਾ। ਸੋ ਇਹ ਜਿਹੜਾ ਨਲਾਇਕੀ ਵਾਲਾ ਜਿਹੜਾ ਫੈਸਲਾ ਜਿਹੜਾ ਕੀਤਾ ਗਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਗਜਟ ਜਾਰੀ ਕੀਤਾ ਗਿਆ, ਗਜਟ ਦੇ ਵਿੱਚੋਂ ਸਾਡਾ ਬਲਾਕ ਜਿਹੜਾ ਵਾ ਉਹਨੂੰ ਮਨਫੀ ਕਰ ਦਿੱਤਾ ਗਿਆ, ਜੋ ਇੱਕ ਬੱਜਰ ਜਿਹੜੀ ਗਲਤੀ ਅਸੀਂ ਉਹ ਵਾਲੀ ਗਲਤੀ ਇਹਨਾਂ ਨੂੰ ਕਹਿੰਦੇ ਆ ਵੀ ਜਿਹੜੀ ਅਸੀਂ ਸਾਰਿਆਂ ਨੂੰ ਪਹਿਲਾਂ ਅਲਰਟ ਕਰਨ ਤੋਂ ਬਾਵਜੂਦ ਵੀ ਜਿਹੜਾ ਇਹਨਾਂ ਨੇ ਗਲਤੀ ਕੀਤੀ ਆ। ਸੋ ਇੱਕ ਹੋਰ ਤੁਹਾਡੇ ਨਾਲ ਜ਼ਰੂਰ ਇਹ ਗੱਲ ਸ਼ੇਅਰ ਕਰਨਾ ਚਾਹੁੰਦੇ ਆ ਕਿ ਇਹਨਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਬਲਾਕ ਜਿਹੜਾ ਵਾ ਉਹ ਗੁੰਮਰਾਹ ਕੀਤਾ ਜਾ ਰਿਹਾ ਲੋਕਾਂ ਨੂੰ ਕਿ ਬਲਾਕ ਇੱਥੇ ਹੀ ਹੈ। ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਬਲਾਕ ਖਤਮ ਹੋ ਚੁੱਕਾ ਹੈ, ਬਾਰ-ਬਾਰ ਕਹਿ ਰਹੇ ਹਾਂ ਬਲਾਕ ਖਤਮ ਹੋ ਚੁੱਕਾ ਵਾ ਤੇ ਬਲਾਕ ਦੁਬਾਰਾ ਬਣੇਗਾ। ਇਹਦੇ ਲਈ ਮੈਂ ਸਾਰੇ ਸਰਪੰਚ ਸਾਹਿਬਾਨ, ਜਿੰਨੇ ਵੀ ਸਰਪੰਚ ਜਿਹੜੇ ਆ ਪਾਰਟੀ ਦੇ ਨਾਲ ਰਿਲੇਟਡ ਆ, ਸਾਡੇ ਇਸ ਮੋਰਚੇ ਦੇ ਵਿੱਚ, ਸਾਡੇ ਟਰੈਕਟਰ ਮਾਰਚ ਦੇ ਵਿੱਚ, ਸਾਡੇ ਜਿਹੜੇ ਉਲੀਕੇ ਪ੍ਰੋਗਰਾਮਾਂ ਦੇ ਵਿੱਚ ਜਿਹੜੇ ਨਹੀਂ ਆ ਰਹੇ, ਉਹਨਾਂ ਨੂੰ ਬੇਨਤੀ ਹੈ ਕਿ ਦਬਾਅ ਬਣਾਓ, ਵੱਧ ਤੋਂ ਵੱਧ ਆਪਣੇ ਤੌਰ ਤੇ ਦਬਾਅ ਬਣਾਓ ਕਿ ਈਟੀਓ ਹਰਭਜਨ ਸਿੰਘ ਦੇ ਵੱਲੋਂ ਦੁਬਾਰਾ ਜਿਹੜਾ ਇਹਦੇ ਬਾਰੇ ਜਿਹੜਾ ਵਾ ਆਪਣਾ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕਰਵਾਇਆ ਜਾਵੇ। ਜਿਹੜਾ ਸਾਨੂੰ ਦਫ਼ਤਰੀ ਹੁਕਮ ਜਿਹੜਾ ਉਹ ਇੱਕ ਜਾਰੀ ਕੀਤਾ ਗਿਆ, ਉਹਦੇ ਨਾਲ ਸਾਡੀ ਗੱਲ ਜਿਹੜੀ ਆ ਉਹ ਨਹੀਂ ਬਣਨੀ। ਸੋ ਅੱਜ ਇਹ ਪ੍ਰੋਗਰਾਮ ਜਿਹੜਾ ਵਾ ਉਹ ਜੋ ਵੀ ਕਮੇਟੀ ਦੇ ਵੱਲੋਂ, ਜੋ ਵੀ ਮੋਰਚੇ ਦੇ ਵੱਲੋਂ ਉਲੀਕਿਆ ਗਿਆ, ਇਸ ਪ੍ਰੋਗਰਾਮ ਨੂੰ ਤੁਹਾਡੇ ਨਾਲ ਜ਼ਰੂਰ ਅਸੀਂ ਸ਼ੇਅਰ ਕੀਤਾ ਵਾ ਵੀ ਸਾਡਾ ਰੋਡ ਮੈਪ ਕੀ ਹੋਏਗਾ। ਤੇ ਮੈਂ ਉਮੀਦ ਕਰਦਾ ਕਿ ਹਰ ਸੁਹਿਰਦ ਸੋਚ ਵਾਲਾ ਵਿਅਕਤੀ, ਹਰ ਪਿੰਡ ਦਾ ਮੋਹਤਬਰ, ਭਾਵੇਂ ਉਹ ਸਾਬਕਾ ਸਰਪੰਚ ਨੇ, ਭਾਵੇਂ ਉਹ ਮੌਜੂਦਾ ਸਰਪੰਚ ਨੇ, ਇਸ ਮਿਸ਼ਨ ਦੇ ਵਿੱਚ ਜ਼ਰੂਰ ਸਵੇਰੇ ਟਰੈਕਟਰ ਮਾਰਚ ਦੇ ਵਿੱਚ ਸ਼ਾਮਲ ਹੋਣਗੇ। ਹਰ ਆਮ ਤੇ ਖਾਸ ਨੂੰ ਜਿਹੜਾ ਉਹ ਬੇਨਤੀ ਕੀਤੀ ਜਾਂਦੀ ਕਿ ਆਪੋ ਆਪਣੇ ਟਰੈਕਟਰ ਲੈ ਕੇ ਸਾਡੇ ਨਾਲ ਇਸ ਮਿਸ਼ਨ ਦੇ ਵਿੱਚ ਸਵੇਰੇ ਜ਼ਰੂਰ ਹਾਜ਼ਰੀ ਭਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।